ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਜ਼ਰੂਰ ਹੀ। ਅੱਜ ਦੀ ਵੀਡੀਓ ਜਿਹੜੀ ਹੈ ਨਾ, ਇਹਦਾ ਵਿਚਾਰ ਹੈ ਰਿਸ਼ਤੇ, ਸੱਚੇ ਰਿਸ਼ਤੇ ਤੇ ਝੂਠੇ ਰਿਸ਼ਤੇ। ਸੱਚ ਕੀ ਹੈ ਤੇ ਝੂਠ ਕੀ ਹੈ। ਦੇਖੋ ਜੀ, ਇਨਸਾਨ ਜ਼ਿਆਦਾ ਹੇਰਾਫੇਰੀ ਨਹੀਂ ਕਰ ਸਕਦਾ। ਜਿੰਨੀ ਮਰਜ਼ੀ ਉਹ ਕਰਨੀ ਚਾਹਵੇ, ਚਲਾਕੀ ਕਰਨੀ ਚਾਹਵੇ, ਹੇਰਾ ਫੇਰੀਆਂ ਕਰਨੀਆਂ ਚਾਹਵੇ ਨਾ, ਉਹ ਕਿਤੇ ਆ ਕੇ ਇੱਕ ਜਗ੍ਹਾ ਤੇ ਆ ਕੇ ਉਹਨੂੰ ਰੁਕਣਾ ਹੀ ਪਏਗਾ ਆਪਣੀ ਹੇਰਾਫੇਰੀ ਤੋਂ। ਕਿਉਂਕਿ ਜਿਹੜਾ ਇਨਸਾਨ ਹੇਰਾਫੇਰੀ ਕਰਦਾ ਹੈ, ਚਲਾਕੀਆਂ ਕਰਦਾ ਹੈ, ਉਹ ਸਮਝੋ ਆਪਣੇ ਵਾਸਤੇ ਤੇ ਆਪਣੇ ਕੀਤੇ ਕਰਮਾਂ ਦੇ ਕਰਕੇ ਦਿਲ ਵਿੱਚ ਇਹ ਸੋਚਦਾ ਹੈ ਕਿ ਮੈਂ ਜ਼ਿਆਦਾ ਹੀ ਸਮਝਦਾਰ ਹਾਂ। ਉਹ ਸਮਝਦਾਰ ਨਹੀਂ ਹੈ। ਉਹ ਆਪਣੇ ਬੱਚਿਆਂ ਦੇ ਅੱਗੇ ਐਸੀ ਖੇਤੀ ਬੀਜ ਰਿਹਾ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਫਸਲ ਵੱਢਣੀ ਪੈਂਦੀ ਹੈ। ਕਹਿੰਦੇ ਹਨ ਕਿ ਜੇ ਅਸੀਂ ਚੰਗੇ ਕਰਮ ਕਰੀਏ ਤੇ ਚੰਗੇ ਕਰਮਾਂ ਦਾ ਫਲ ਸਾਡੇ ਆਪਣੇ ਬੱਚਿਆਂ ਵਾਸਤੇ ਹੁੰਦਾ ਹੈ, ਬੱਚਿਆਂ ਨੂੰ ਮਿਲਦਾ ਹੈ। ਤੇ ਜੇ ਅਸੀਂ ਮੰਦੇ ਕਰਮ ਕਰਦੇ ਹਾਂ ਤੇ ਉਹਨਾਂ ਦਾ ਫਲ ਵੀ ਸਾਨੂੰ ਨਹੀਂ ਅਗਰ ਭੋਗਣਾ ਪਿਆ ਤੇ ਸਾਡੇ ਬੱਚਿਆਂ ਨੂੰ ਭੋਗਣਾ ਪੈਂਦਾ ਹੈ। ਇਨਸਾਨ ਅਗਰ ਸੰਸਾਰ ਵਿੱਚ ਆਇਆ ਹੈ ਤੇ ਆਪਣੇ ਕਰਮਾਂ ਕਰਕੇ ਅਮੀਰ ਹੈ, ਆਪਣੇ ਹੀ ਪਿਛਲੇ ਕਰਮਾਂ ਕਰਕੇ ਗਰੀਬ ਵੀ ਹੈ। ਇਸੇ ਤਰ੍ਹਾਂ ਹੀ ਹਰ ਇਨਸਾਨ ਨੂੰ ਆਪਣੇ ਆਪਣੇ ਘਰ ਦੀ, ਹਰ ਇਨਸਾਨ ਨੂੰ ਆਪਣੇ ਘਰ ਵਾਲੇ ਪਾਸੇ ਦੀ ਸੋਚ ਸਮਝ ਸਾਰੀ ਹੈਗੀ ਹੈ। ਉਹ ਜਾਣਦਾ ਵੀ ਹੈ ਚੰਗੀ ਤਰ੍ਹਾਂ ਜ਼ਿੰਮੇਵਾਰੀਆਂ ਮੈਂ ਆਪਣੀਆਂ ਕਿੱਦਾਂ ਨਿਭਾਉਣੀਆਂ ਨੇ ਤੇ ਕਿੱਦਾਂ ਨਹੀਂ ਨਿਭਾਉਣੀਆਂ। ਇਸ ਕਰਕੇ ਚਲਾਕੀਆਂ ਅਤੇ ਚਤਰਾਈਆਂ ਕਰਨ ਦੇ ਨਾਲ ਰਿਸ਼ਤੇ ਨਹੀਂ ਨਿਭਦੇ। ਰਿਸ਼ਤੇ ਜਿਹੜੇ ਹੈ ਨਾ, ਟੁੱਟਦੇ ਟੁੱਟਦੇ ਟੁੱਟ ਹੀ ਜਾਂਦੇ ਹਨ। ਇੱਕ ਤਰਫਾ ਰਿਸ਼ਤਾ ਜਿਹੜਾ ਹੈ ਉਹ ਨਹੀਂ ਨਿਭਾਇਆ ਜਾ ਸਕਦਾ ਕਿਸੇ ਦੇ ਨਾਲ ਵੀ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਤੁਹਾਡੇ ਆਪਣੇ ਘਰ ਵਿੱਚ ਵੀ ਹੋਵੇ। ਤੁਸੀਂ ਰਿਸ਼ਤਾ ਸੱਚੇ ਦਿਲੋਂ ਨਿਭਾ ਰਹੇ ਹੋ ਤੇ ਤੁਹਾਡੇ ਨਾਲ ਕੋਈ ਝੂਠੀਆਂ ਚਲਾਕੀਆਂ ਚਤਰਾਈਆਂ ਕਰੇ ਤੇ ਤੁਸੀਂ ਨਹੀਂ ਅਗਰ ਸਮਝ ਰਹੇ ਤੇ ਪਰਮਾਤਮਾ ਸਭ ਕੁਝ ਦੇਖ ਦੇਖਦੇ ਹਨ। ਸੱਚੇ ਪਾਤਸ਼ਾਹ ਉਹ ਦੇਖ ਰਹੇ ਹਨ, ਉਹਨਾਂ ਨੂੰ ਜਿਹੜਾ ਹੈ ਨਾ ਸਭ ਪਤਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਹਨ ਕਿ ਜੇ ਘਰ ਵਿੱਚ ਕਿਸੇ ਦੇ ਗਰੀਬੀ ਹੈ, ਅਗਰ ਉਹਨੂੰ ਪਰਮਾਤਮਾ ਨੇ ਅਮੀਰੀ ਦੇਣੀ ਹੈ ਨਾ, ਤੇ ਉਹਨੂੰ ਕੋਈ ਰੋਕ ਨਹੀਂ ਸਕਦਾ।
ਕਿਉਂਕਿ ਇਨਸਾਨ ਆਪ ਹੀ ਆਪਣੇ ਮਨ ਦੇ ਅੰਦਰ ਜਦੋਂ ਇੱਕ ਪ੍ਰਣ ਕਰ ਲੈਂਦਾ ਹੈ, ਸਬਰ ਅਤੇ ਸੰਤੋਖ ਦੇ ਨਾਲ ਜ਼ਿੰਦਗੀ ਜਿਹੜਾ ਬਤੀਤ ਕਰਦਾ ਹੈ ਨਾ, ਤਾਂ ਪਰਮਾਤਮਾ ਉਹਦੇ ਉੱਤੇ ਖੁਸ਼ ਹੁੰਦੇ ਹਨ। ਖੁਸ਼ ਹੋ ਕੇ ਉਹਨੂੰ ਸਾਰੇ ਹੀ ਪਦਾਰਥ ਪਰਮਾਤਮਾ ਆਪ ਹੀ ਦੇ ਦਿੰਦੇ ਹਨ। ਸਬਰ ਸੰਤੋਖ ਦੀ ਪੌੜੀ ਜਿਹੜਾ ਇਨਸਾਨ ਚੜ੍ਹਦਾ ਹੈ ਨਾ ਹੌਲੀ ਹੌਲੀ, ਤੇ ਪਰਮਾਤਮਾ ਉਹਨੂੰ ਆਪ ਹੀ ਆਪਣੀ ਬਾਂਹ ਫੜਾ ਕੇ ਆਪਣੇ ਗਲ ਨਾਲ ਲਾ ਲੈਂਦੇ ਹਨ। ਇਨਸਾਨ ਨੂੰ ਕਦੀ ਵੀ ਕਿਸੇ ਦੇ ਨਾਲ ਇਹ ਨਹੀਂ ਕਰਨਾ ਚਾਹੀਦਾ ਕਿ ਫਰੇਬ, ਚਲਾਕੀ, ਚਤਰਾਈ ਕਰਕੇ ਤੇ ਅਸੀਂ ਆਪਣਾ ਤੇ ਮਸਲਾ ਹੱਲ ਕਰ ਲਈਏ ਤੇ ਅਗਲੇ ਦੇ ਵਾਸਤੇ ਅਸੀਂ ਮੁਸ਼ਕਲਾਂ ਪਾ ਦਈਏ, ਅਗਲੇ ਦੇ ਵਾਸਤੇ ਅਸੀਂ ਇੰਨੀ ਪਰੇਸ਼ਾਨੀ ਕਰ ਦਈਏ। ਅਗਲਾ ਅੰਦਰੋਂ ਤੇ ਨਹੀਂ ਕੁਛ ਤੁਹਾਨੂੰ ਕਹਿੰਦਾ, ਲੇਕਿਨ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਤੂੰ ਹੁਣ ਮੇਰੇ ਵੱਲ ਵੀ ਵੇਖ, ਇਹਨਾਂ ਨੂੰ ਥੋੜ੍ਹੀ ਸੋਝੀ ਬਖਸ਼ ਜਿਹੜੇ ਮੇਰੇ ਨਾਲ ਚਲਾਕੀਆਂ ਕਰ ਰਹੇ ਹਨ। ਕਹਿੰਦੇ ਹਨ ਕਿ ਗੁਰਬਾਣੀ ਦੇ ਵਿੱਚ ਵੀ ਇਹ ਸ਼ਬਦ ਆਇਆ ਹੋਇਆ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੇ ਔਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਉਹਨੇ ਅਗਰ ਨਹੀਂ ਮੂੰਹ ਖੋਲ੍ਹਿਆ ਤੁਹਾਡੇ ਅੱਗੇ, ਨਹੀਂ ਤੁਹਾਨੂੰ ਕੁਛ ਕਿਹਾ, ਸਬਰ ਕੀਤਾ ਹੈ, ਸੰਤੋਖ ਰੱਖਿਆ ਹੈ ਆਪਣੇ ਮਨ ਅੰਦਰ, ਪਰ ਉਹਦੇ ਕਹੇ ਨੂੰ ਪਰਮਾਤਮਾ ਦਿਲੋਂ ਕਹੀ ਗੱਲ ਨੂੰ ਸਾਰੇ ਸਮਝਦੇ ਹਨ ਸੱਚੇ ਪਾਤਸ਼ਾਹ। ਹਾਂ, ਤੁਸੀਂ ਇੱਦਾਂ ਕਰੋ ਕਿ ਨਹੀਂ ਅਗਰ ਤੁਹਾਡੀ ਕੋਈ ਸੁਣਦਾ ਤੇ ਤੁਸੀਂ ਉਹਨਾਂ ਨੂੰ ਨਾ ਸੁਣਾਓ, ਨਾ ਉਹਨਾਂ ਨੂੰ ਆਪਣਾ ਦਿਲ ਦਾ ਦਰਦ ਦੱਸੋ, ਨਾ ਉਹਨਾਂ ਦੇ ਨਾਲ ਗੱਲ ਕਰੋ। ਬਸ ਆਪਣੇ ਅੰਦਰ ਹੀ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਗੱਲ ਕਰਕੇ ਤੇ ਚੁੱਪ ਕਰ ਜਾਓ। ਪਰਮਾਤਮਾ ਤੇ ਸਾਰੇ ਹੀ ਜਾਣੀ ਜਾਣ ਹਨ, ਉਹ ਸਾਰਿਆਂ ਦੇ ਦਿਲਾਂ ਦੀ ਆਪ ਜਾਣਦੇ ਹਨ। ਉਹ ਇਹ ਨਹੀਂ ਕਰਦੇ ਕਿ ਚਲਾਕੀ ਨੂੰ ਨਹੀਂ ਵੇਖਦੇ, ਚਤਰਾਈ ਨੂੰ ਨਹੀਂ ਵੇਖਦੇ, ਸਭ ਕੁਛ ਦੇਖਦੇ ਹਨ ਸੱਚੇ ਪਾਤਸ਼ਾਹ। ਮੇਰੇ ਹਿਸਾਬ ਦੇ ਨਾਲ ਇਸ ਟਾਈਮ 'ਤੇ ਜੋ ਦੁਨੀਆ ਵਿੱਚ ਵਾਪਰ ਰਿਹਾ ਹੈ ਨਾ, ਇਹ ਜਿਹੜਾ ਹੈ ਨਾ, ਉਹ ਪਰਮਾਤਮਾ ਸਭ ਦੇਖ ਰਹੇ ਹਨ। ਕਿਸੇ ਨਿਰਦੋਸ਼ ਨੂੰ ਮਾਰਿਆ ਜਾ ਰਿਹਾ ਹੈ, ਕਿਸੇ ਦੀ ਧੀ ਨੂੰ ਮਾਰਿਆ ਜਾ ਰਿਹਾ ਹੈ, ਕਿਸੇ ਦੇ ਬੱਚੇ ਨੂੰ ਸਤਾਇਆ ਜਾ ਰਿਹਾ ਹੈ। ਇਹ ਸਭ ਵਾਹਿਗੁਰੂ ਸੱਚੇ ਪਾਤਸ਼ਾਹ ਨਿਆਂ ਕਰਨਗੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਸਤਾਇਆ ਹੈ ਲੋਕਾਂ ਨੂੰ। ਜੇ ਲੋਕ ਕਿਸੇ ਨੂੰ ਸਤਾਉਂਦੇ ਹਨ ਤਾਂ ਉਹ ਕੀਤਾ ਵੀ ਪਾਉਂਦੇ ਹਨ, ਜ਼ਰੂਰ ਹੀ ਪਾਉਣਗੇ ਕੀਤਾ। ਮੇਰਾ ਤੇ ਉਹੀ ਵਿਚਾਰ ਹੈ, ਮੈਂ ਤੇ ਉਹੀ ਕਵਾਂਗੀ, ਸੱਚੇ ਪਾਤਸ਼ਾਹ ਪੂਰਾ ਨਿਆਂ ਕਰੀਂ ਆਪਣਾ, ਤੂੰ ਆਪ ਹੀ ਜਾਣੀ ਜਾਣ ਹੈ।
ਅਸੀਂ ਹੁਣ ਰਸਤੇ ਵਿੱਚ ਜਾ ਰਹੇ ਹਾਂ। ਰਸਤੇ ਵਿੱਚ ਚੱਲਦੇ ਆ ਚੱਲਦੇ ਆ ਕਹਿੰਦੇ ਇੱਕ ਗਰੀਬ ਇਨਸਾਨ ਹੈ, ਮੁੰਡਾ ਗਰੀਬ ਹੈ, ਬਜ਼ੁਰਗ ਹੈ, ਕੋਈ ਵੀ ਹੈ ਗਰੀਬ, ਅਗਰ ਉਹ ਅਗਰ ਆਪਣੇ ਕਰਮਾਂ, ਪਿਛਲੇ ਕਰਮਾਂ ਕਰਕੇ ਉਹ ਇੱਕ ਸਾਧੂ ਮਹਾਤਮਾ ਕੋਲ ਪਹੁੰਚ ਜਾਂਦਾ ਹੈ। ਸਾਧੂ ਮਹਾਤਮਾ ਕੀ ਕਰਦੇ ਹਨ? ਕਹਿੰਦੇ ਹਨ ਕਿ ਆਹ ਲੈ ਤੂੰ ਇੱਕ ਲਾਲ, ਮੈਂ ਤੈਨੂੰ ਇੱਕ ਲਾਲ ਦੇ ਦਿੱਤਾ, ਇਹ ਲਾਲ ਆਪਣੇ ਘਰ ਰੱਖ ਤੇ ਤੇਰੇ ਘਰ ਨੂੰ ਦਿੱਧੀਆਂ ਅਠਾਰਾਂ ਸਿੱਧੀਆਂ ਆ ਜਾਣਗੀਆਂ। ਉਹ ਆਪਣੀ ਵਹੁਟੀ ਨੂੰ ਆ ਕੇ ਘਰ ਆ ਕੇ ਦਿੰਦਾ ਹੈ ਕਿ ਆਹ ਲੈ ਲਾਲ, ਇਹ ਲਾਲ ਰੱਖ ਲਾ ਤੂੰ ਤੇ ਇਹਦੇ ਨਾਲ ਸਾਡੇ ਘਰ ਬਹੁਤ ਕੁਛ ਆਏਗਾ। ਉਹ ਲਾਲ ਜਾ ਕੇ ਉਹਦੀ ਵਹੁਟੀ ਕਹਿੰਦੀ ਹੈ ਕਿ ਵੇਚ ਦੇ, ਇਹ ਅਸੀਂ ਕੀ ਕਰਨਾ ਹੈ। ਉਹ ਲਾਲ ਵੇਚ ਦਿੰਦਾ ਹੈ। ਲਾਲ ਵੇਚ ਕੇ ਦੁਕਾਨ 'ਤੇ ਤੇ ਆ ਜਾਂਦਾ ਘਰ ਸੌਦਾ ਪੱਤਾ ਲੈ ਕੇ, ਪਰ ਉਹਨੂੰ ਨਹੀਂ ਪਤਾ ਉਹ ਆਪਣੀ ਕਿਸਮਤ ਵੇਚ ਕੇ ਆ ਗਿਆ ਹੈ। ਤੇ ਜਿਹਨੇ ਲਾਲ ਖਰੀਦਿਆ ਹੁੰਦਾ ਹੈ ਨਾ, ਉਹ ਕਹਿੰਦਾ ਮੇਰੇ ਕਿਹੜੇ ਕੰਮ, ਛੱਡ ਪਰਾਂ ਇਹਨੂੰ। ਉਹ ਜਾਂਦਾ ਹੈ ਸਮੁੰਦਰ ਵਿੱਚ ਤੇ ਸਮੁੰਦਰ ਵਿੱਚ ਸੁੱਟ ਦਿੰਦਾ ਹੈ ਕਿ ਮੈਂ ਕੀ ਕਰਨਾ, ਪੱਥਰ ਹੀ ਹੈ ਇਹ। ਉਹ ਵੀ ਕਿਸਮਤ ਆਪਣੀ ਗਵਾ ਬੈਠਾ। ਸਮੁੰਦਰ ਵਿੱਚ ਲਾਲ ਨੂੰ ਖਾ ਲਿਆ ਮੱਛੀ ਨੇ। ਉੱਧਰ ਜਿਹਦੇ ਕੋਲ ਪਹਿਲੇ ਲਾਲ ਸੀ ਉਹਨੇ ਵੇਚ ਦਿੱਤਾ, ਦੂਜੇ ਕੋਲ ਆਇਆ ਉਹਨੇ ਸੁੱਟ ਦਿੱਤਾ, ਮੱਛੀ ਨੇ ਖਾਧਾ। ਉਹੀਓ ਫੇਰ ਜਿਹੜਾ ਪਹਿਲੇ ਵਾਲਾ ਸੀ ਮੱਛੀ ਫੜਨ ਵਾਸਤੇ ਗਿਆ, ਮਛੁਆਰਾ ਹੀ ਉਹ, ਤੇ ਮੱਛੀ ਲੈ ਆਇਆ ਘਰ। ਮੱਛੀ ਘਰ ਲਿਆ ਕੇ ਜਿਸ ਵਕਤ ਉਹਨੇ ਮੱਛੀ ਵੱਢੀ ਤੇ ਉਹ ਲਾਲ ਮੱਛੀ ਦੇ ਢਿੱਡ ਵਿੱਚੋਂ ਨਿਕਲਿਆ। ਫੇਰ ਉਹ ਲਾਲ ਜਿਹੜਾ ਸੀ ਉਸੇ ਸਾਧੂ ਕੋਲ ਲੈ ਕੇ ਆ ਗਿਆ ਕਿ ਮੈਂ ਕੀ ਕਰਨਾ, ਮੈਂ ਤੈਨੂੰ ਵੇਚ ਦਿੱਤਾ ਸੀ, ਮੇਰਾ ਗੁਜ਼ਾਰਾ ਹੋ ਰਿਹਾ ਹੈ ਚੰਗਾ ਭਲਾ। ਕਿਉਂਕਿ ਉਹ ਲਾਲਚੀ ਨਹੀਂ ਸੀ ਹੈ। ਲਾਲਚੀ ਬੰਦੇ ਦਾ ਕੋਈ ਭਰੋਸਾ ਨਹੀਂ ਹੋ ਸਕਦਾ। ਉਹ ਲਾਲਚੀ ਨਹੀਂ ਸੀ। ਉਹਨੇ ਲਾਲ ਲਿਆ ਕੇ ਉੱਥੇ ਫੇਰ ਸਾਧੂ ਮਹਾਤਮਾ ਨੂੰ ਦੇ ਦਿੱਤਾ। ਸਾਧੂ ਮਹਾਤਮਾ ਨੇ ਕਿਹਾ, ਇਹ ਤੇਰੀ ਕਿਸਮਤ ਹੈ, ਇਹ ਤੇਰੇ ਘਰ ਹੀ ਆਉਣੀ ਹੈ, ਤੇਰੇ ਘਰ ਹੀ ਰਹੇਗੀ। ਤੂੰ ਪਹਿਲੇ ਵੇਚਿਆ ਆਪਣੇ ਘਰ ਦਾ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੋ ਕਿਸੇ ਦੀ ਕਿਸਮਤ ਵਿੱਚ ਹੈ ਉਹ ਵਾਹਿਗੁਰੂ ਨੇ ਦੇਣਾ ਹੀ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।